Official Rajwinder Rattol channel ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ। ਅੱਜ ਅਸੀਂ ਫੇਰ ਪਹੁੰਚੇ ਹਾਂ ਇੱਕ ਪਿੰਡ ਦੇ ਵਿੱਚ। ਪੇਂਡੂ ਵਿਰਾਸਤ ਦੀਆਂ ਗੱਲਾਂ ਕਰਾਂਗੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਨਹੀਂ ਦੇਖੀਆਂ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਅਸੀਂ ਗੱਲ ਕਰਾਂਗੇ ਨਰਿੰਦਰ ਸਿੰਘ ਹੋਰਾਂ ਨਾਲ।
ਠੀਕ।
ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਅਹ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹਾਂਗੇ ਵੀ ਤੁਹਾਡਾ ਜੀਵਨ ਦਾ ਜਿਹੜਾ ਤਜਰਬਾ ਹੈ ਉਹ ਕੀ ਕਹਿੰਦਾ ਇਸ ਵੇਲੇ?
ਅਸੀਂ ਤਾਂ ਬੇਟੇ ਪੁਰਾਣਾ ਟਾਈਮ ਦੇਖਿਆ ਨਾ।
ਹੂੰ।
ਪੁਰਾਣੇ ਟਾਈਮ ਵਿੱਚ ਪਹਿਲਾਂ ਖੂਹ ਹੁੰਦੇ ਸੀ, ਘਲਾੜੀਆਂ, ਗੁੜ ਬਣਾਉਣਾ, ਠੀਕ ਹੈ ਨਾ?
ਹੂੰ। ਹੂੰ। ਠੀਕ ਹੈ। ਹੂੰ।
ਫਿਰ ਉਹ ਤੋਂ ਖੰਡ ਵੀ ਤਿਆਰ ਕਰਨੀ ਹੈ, ਗੁੜ ਵੀ ਤਿਆਰ ਕਰਨਾ, ਗੰਨੇ ਚੂਪਣੇ।
ਹੂੰ। ਹੂੰ।
ਅੱਛਾ, ਫਿਰ ਛੱਲੀਆਂ ਭੁੰਨਣੀਆਂ, ਚਿਬੜ ਖਾਣੇ, ਹੈਂ।
ਹੂੰ। ਹੂੰ। ਹਾਂ, ਖੁਰਾਕਾਂ ਜਿਹੜੀਆਂ ਘਰ ਦੀਆਂ।
ਹਾਂ, ਅਤੇ ਫੁੰਟਾਂ ਖਾਣੀਆਂ।
ਹੂੰ।
ਅੱਛਾ, ਹੋਰ ਦਾਲਾਂ ਘਰ ਦੀਆਂ ਹੋਣੀਆਂ, ਕੋਈ ਚੀਜ਼ ਮੁੱਲ ਨਾ ਲੈਣੀ।
ਹੂੰ।
ਜੇ ਲਿਆਉਣੀ ਹੈ ਸਿਰਫ ਚਾਹ ਪੱਤੀ, ਬਾਕੀ ਨੂੰ ਹਾਂ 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 ਨੂਣ ਲਿਆਉਣਾ, ਚਾਹ ਪੱਤੀ ਲਿਆਉਣੀ, ਬਾਕੀ ਸਾਰੀ ਚੀਜ਼ਾਂ ਆਪਣੇ ਘਰ ਦੀਆਂ ਹੋਣੀਆਂ।
ਹੂੰ। ਜਿਹੜੀ ਆਪਣੇ ਖੇਤਾਂ 'ਚ ਨਹੀਂ ਪੈਦਾ ਹੋ। ਹੂੰ। ਹੂੰ।
ਅੱਛਾ, ਪਿਛਲੇ ਜਿਹੜੇ ਬਜ਼ੁਰਗ ਤੇ ਬਹੁਤ ਇਮਾਨਦਾਰ ਤੇ ਇੱਕੋ ਇੱਕੋ ਬੰਦੇ ਨੇ ਸਭ ਦੇ ਮੁਖੀ, ਜਿਹੜਾ ਮੁਖੀ ਪਰਿਵਾਰ ਤਾ, ਮੁਖੀ ਪਰਿਵਾਰ ਦੇ ਬੰਦੇ ਨੇ ਹੀ ਚੰਗਾ ਜਿਹੜਾ ਲ- ਲੰਬੜਦਾਰ ਮੰਨਿਆ ਜਾਈਦਾ, ਆਪਾਂ ਮੰਨਦੇ ਸੀ ਜਿਹੜੇ ਨੂੰ।
ਹਾਂ, ਬਿਲਕੁਲ। ਹੂੰ। ਹੂੰ। ਹੂੰ ਹੂੰ ਹੂੰ।
ਉਹਨੇ ਕਈ ਘਰਾਂ ਦਾ, ਅੱਧੇ ਪਿੰਡ ਦਾ ਸੌਦਾ ਆਪ ਲਿਆਉਣਾ।
ਹਾਂ, ਇੰਨੇ ਮਤਲਬ ਕਿ ਇੱਕ ਦੂਜੇ ਤੇ ਯਕੀਨ ਤਾ।
ਆ ਹਾਂ, ਆ ਆ ਕੇ ਉਹਨੇ ਦੱਸ ਦੇਣਾ, ਬੇਟੇ ਤੇਰਾ ਇੰਨੇ ਦਾ ਆਇਆ, ਤੇਰਾ ਇੰਨੇ ਦਾ ਆਇਆ, ਤੇਰੇ ਇੰਨੇ ਦਾ ਆਇਆ।
ਹੂੰ। ਹੂੰ।
ਕਿਸੇ ਨੇ ਅੱਗੇ ਦੇ ਦੇਣੇ ਪੈਸੇ, ਕਿਸੇ ਨੇ ਪਿੱਛੇ ਦੇ ਦੇਣੇ।
ਹੂੰ।
ਉਹਨੇ ਕੋਈ ਇਤਰਾਜ਼ ਨਹੀਂ ਕਰਨਾ, ਕੋਈ ਹੇਰਾ ਫੇਰੀ ਨਹੀਂ ਕਰਨੀ, ਇਮਾਨਦਾਰੀ ਨਾਲ ਕੰਮ ਕਰਨਾ।
ਹੂੰ। ਬਿਲਕੁਲ। ਹੂੰ।
ਬਹੁਤ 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 ਜ਼ਿਆਦਾ ਇਮਾਨਦਾਰ ਉਹ ਸਮਾਂ ਦਾ ਜੇ ਬੰਦੇ ਦੇ ਉਸ ਟਾਈਮ।
ਹੂੰ।
ਇੱਕ ਅੱਛਾ, ਇੱਕ ਇੱਕ ਦੂਜੇ ਪਿੱਛੇ ਜਾਨ ਵਾਰ ਦਿੰਦੇ, ਜ਼ੁਬਾਨ 'ਤੇ ਖੜ੍ਹਦੇ ਤੇ, ਹੈਂ, ਜੋ ਉਹਨੂੰ ਕਹਿ ਦੇਣਾ ਉਹਨੂੰ ਉਹਦਾ ਪਿੱਛਾ ਨਹੀਂ ਪਿੱਛਾ ਨਹੀਂ ਦੇਣਾ ਹੈ, ਉਹਦਾ ਮਾੜਾ ਨਹੀਂ ਸੋਚਣਾ।
ਹਾਂ, ਜ਼ਬਾਨ ਦੇ ਪੱਕੇ। ਹੂੰ। ਹੂੰ। ਚਾਹੇ ਖੁਦ ਨੂੰ ਘਾਟਾ ਪੈ ਜੇ, ਆਪ ਨੂੰ ਚਾਹੇ ਘਾਟਾ ਪੈ ਜੇ।
ਮੈਂ ਕਿਹਾ ਘਾਟਾ ਖਾਇਆ ਜੀ, ਖੁਦ ਮੇਰੇ ਪਿਤਾ ਨੇ ਖਾਇਆ।
ਹੂੰ। ਹੂੰ।
ਮੈਂ ਹੁਣ ਆਪਣੇ ਦੂਰ ਨਾ ਜਾਓ, ਮੈਂ ਸੱਚੀ ਗੱਲ ਦੱਸ ਰਿਹਾ।
ਹੂੰ। ਹੂੰ ਹੂੰ ਹੂੰ।
ਆਪਣੇ ਬੇਟੇ ਤੇਰੇ ਬਾਬੇ ਨੇ
ਹੂੰ।
ਉਰੇ ਆਪਣੇ ਪਰਲੇ ਪਾਸੇ ਸ਼ੇਰ ਜੰਗ ਔਰ ਇੱਕ ਉਹ ਗੈਬ ਤਾ, ਉਹਨਾਂ ਦੀ ਭੈਣ ਦੀ ਸ਼ਾਦੀ ਆਪਣਾ ਖੇਤ ਰੱਖ ਕੇ ਸੱਤ ਵਿੱਘੇ ਆਪਣਾ ਜਿਹੜਾ ਤੁਹਾਡੇ ਕੋਲ ਹੈ, ਹੈਂ, ਵਿਆਹ ਕਰਿਆ, ਸੱਤ ਵਿੱਘੇ ਥਾਂ ਰੱਖਿਆ ਦੂਸਰੇ ਲੰਬੜਦਾਰ ਕੋਲ, ਕਾਕੇ ਲੰਬੜਦਾਰ ਕੋਲ।
ਹੂੰ ਹੂੰ ਹੂੰ। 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 ਹਾਂ, ਵਿਆਹ ਕਰਿਆ। ਹੂੰ। ਹੂੰ। ਹੂੰ।
ਫਿਰ ਉਹਦੀ ਸ਼ਾਦੀ ਕਰੀ, ਤਿੰਨ ਚਾਰ ਸਾਲ ਬਾਅਦ ਆਪਣਾ ਖੇਤ ਛੱਡਿਆ।
ਹੂੰ।
ਕੋਈ ਵਿਆਜ ਨਹੀਂ, ਕੋਈ ਵੱਟੂ ਨਹੀਂ।
ਦੇਖ ਲਓ। ਹੂੰ।
ਅਗਲੇ ਨੇ ਖੇਤ ਛੱਡ ਦਿਆ, ਆਪਾਂ ਵਾਹਣ ਲੱਗ ਗਿਆ। ਅਗਲੇ ਦੀ ਲੜਕੀ ਉਹ ਕਰਨ ਪਰ ਜਿਹੜੀ ਵਿਆਹੀ ਹੈ, ਹਾਂ, ਉਹ ਫਿਰ ਵਿਆਹੀ।
ਵਿਆਹੀ ਗਈ। ਹੂੰ।
ਇਸ ਤਰ੍ਹਾਂ ਦੇ ਬਹੁਤ ਜਾਣੀ ਕਿ ਇੰਨੇ ਇਮਾਨਦਾਰ ਤੇ ਨਾ ਲੋਕ, ਇੱਕ ਦੂਏ ਦਾ ਕਦੇ ਵੀ ਮਾੜਾ ਨਹੀਂ ਸੋਚਣਾ, ਵੀ ਉਹਦਾ ਬਿਲਕੁਲ ਮਾੜਾ ਕਰਨਾ ਨਹੀਂ, ਮਾੜਾ ਸੋਚਣਾ ਨਹੀਂ।
ਹੂੰ। ਹੂੰ। ਬਿਲਕੁਲ। ਹਾਂ।
ਅੱਛਾ, ਘਰ ਦਾ ਦੁੱਧ ਹੋਣਾ, ਖੁੱਲ੍ਹਾ ਦੁੱਧ ਹੋਣਾ ਬੇਟੇ, ਬਾਹਰ ਡੰਗਰ ਚੁਗਣੇ ਵਿੱਚ ਨਾ ਨਾ ਪਹਿਲਾਂ ਤਾਂ ਐਂ ਸੋਚਦੇ ਤੇ ਵੀ ਜਿਹੋ ਜਿਹਾ ਦੁੱਧ ਵੇਚਦੇ ਚਾਹੇ ਪੁੱਤ ਵੇਚਦੇ ਆ, ਠੀਕ ਹੈ ਨਾ।
ਹੂੰ। ਹੂੰ। ਵੇਚਣ ਦਾ ਤਾਂ ਰਿਵਾਜ ਹੁੰਦਾ ਨਹੀਂ ਤਾ। ਹਾਂ, ਬਿਲਕੁਲ, ਹਾਂ, ਆਹੀ ਗੱਲ ਸੁਣੀ ਆ।
ਉਹਦਾ ਜਿਹੜਾ ਚੰਗਾ ਖਾਨਦਾਨ ਘਰ ਦਾ, ਉਹ ਤਾਂ ਵੈਸੇ ਨਹੀਂ ਵੇਚਦਾ ਤਾ, ਅਗਲਾ ਕਹਿੰਦਾ ਵੀ ਮੇਰੀ ਹੱਦ ਹੈ, ਰਿਸ਼ਤਾ ਨਹੀਂ ਕਰਦੇ ਸੀ ਦੁੱਧ ਵੇਚਣ ਵਾਲੇ ਦੇ।
ਹੂੰ। ਹਾਂ। ਹਾਂ। ਦੇਖ ਲਓ।
ਜਿਹੜਾ ਬੰਦਾ ਨਾ ਦੁੱਧ ਵੇਚਦਾ ਤਾ, ਦੋਜੀ ਕਦੇ ਦੇਖਿਆ ਹੀ ਨਹੀਂ ਤਾ, ਕਿਸੇ ਕਿਸੇ ਦਾ ਚੱਕਦਾ ਤਾ।
ਹੂੰ। ਬਿਲਕੁਲ। ਹੂੰ। ਦੇਖ ਲਓ ਫਿਰ ਉਹਨਾਂ ਆਪਾਂ ਕਹਿ ਦਿੰਦੇ ਹਾਂ ਪਸ਼ੂਆਂ ਨੂੰ ਚਾਰਾ ਪਾਉਣਾ ਜੀ, ਇੰਨਾ ਖਰਚਾ ਨਿਕਲ ਜੂਗਾ, ਉਹਨਾਂ ਪਸ਼ੂਆਂ ਨੂੰ ਵੀ ਤਾਂ ਚਾਰਾ ਪੈਂਦਾ ਵਾ।
ਚਾਰਾ ਮੈਂ ਤਾਂ ਪਹਿਲਾਂ ਇਹ ਇਹ ਇੱਕ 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 ਜਣੇ ਦੇ ਨੌ ਨੌ ਬੱਚੇ, ਸੱਤ ਸੱਤ ਅੱਠ ਅੱਠ ਬੱਚੇ ਹੋਣੇ, ਉਹਨਾਂ ਦੀਆਂ ਸ਼ਾਦੀਆਂ ਕਰਨੀਆਂ।
ਹੂੰ। ਹਾਂ, ਬਿਲਕੁਲ।
ਹੁਣ ਇੱਕ ਨਹੀਂ ਰੱਖਿਆ ਜਾਂਦਾ, ਇੱਕ ਵੀ ਨਹੀਂ ਰੱਖਿਆ ਜਾਂਦਾ, ਇੱਕ ਨਾਲ ਵੀ ਕਲੇਸ਼ ਹੋ ਰਿਹਾ।
ਹਾਂ, ਬਿਲਕੁਲ। ਹੂੰ। ਹਾਂ, ਬਿਲਕੁਲ।
ਹਾਂ, ਹੁਣ ਕਿਉਂ ਡਿਮਾਂਡਾਂ ਹੋ ਨਹੀਂ ਪੂਰੀਆਂ ਹੋਣੀਆਂ।
ਉਹਨਾਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਹੋ ਰਹੀਆਂ।
ਇੱਕ ਹੁਣ ਆਪਾਂ ਨੇ ਜ਼ਿਆਦਾ ਖਰਚੇ ਹੀ ਆਪਾਂ ਨੇ ਵਧਾ ਲਏ ਵਧਾ ਲਏ।
ਆਪ ਵਧਾ ਲਏ। ਹੂੰ।
ਕਿਉਂ? ਪਹਿਲਾਂ ਸੀਮਤ ਤੇ ਜਾਣੀ ਕਿ ਆਪਣੇ ਨਾ ਬੰਦੇ ਨੂੰ ਇੰਨਾ ਸਮਾਂ ਉਹ ਤਾਂ ਉਹਦੀ ਸੋਚ ਇੰਨੀ ਚੰਗੀ ਸੀ, ਉਹ ਕਹਿੰਦਾ ਵੀ ਮੈਂ ਨਾ ਇੰਨੇ 'ਚ ਗੁਜ਼ਾਰਾ ਕਰ ਲੈਣਾ, ਲਾਲਚ ਨਹੀਂ ਤਾ।
ਹੂੰ। ਹਾਂ। ਹਾਂ, ਬਿਲਕੁਲ।
ਲਾਲਚ ਅੱਜ ਕੱਲ੍ਹ ਲਾਲਚ ਮਾਰ ਰਿਹਾ। ਹੁਣ ਤਾਂ ਕਿਸੇ ਨੂੰ ਬੰਦੇ ਨੂੰ ਸੌ ਪੰਜਾਹ ਪਿੱਛੇ ਹੀ ਬੰਦੇ ਨੂੰ ਦੇਖੋ ਕਿੰਨਾ ਕੁਛ ਕਰ ਦਿੰਦੇ ਨੇ।
ਹੂੰ। ਹਾਂ, ਬਿਲਕੁਲ ਬਿਲਕੁਲ।
ਹੈਂ, ਹਾਂ।
ਹੁਣ ਤਾਂ ਅ, ਮੈਂ ਕਹਿੰਦੀ ਹਾਂ ਹਜੇ ਦੇਖੋ ਜਿਹੜਾ ਬੰਦਾ ਖੇਤੀ ਨਾਲ ਜੁੜਿਆ ਜਾਂ ਜ਼ਮੀਨ ਨਾਲ ਜੁੜਿਆ ਵਾ, ਉਹਨਾਂ ਫੇਰ ਵੀ ਮਾਨ ਹੈਗਾ ਕਾਇਮ, ਨਹੀਂ ਤਾਂ ਬਸ ਬਹੁਤ ਔਖਾ ਹੋ ਗਿਆ ਹੁਣ।
ਹੂੰ ਹੂੰ ਹਾਂ, ਹੁਣ ਹੁਣ ਤੁਹਾਨੂੰ ਹੁਣ ਤੁਹਾਨੂੰ ਵੱਧ ਤੋਂ ਵੱਧ ਨਾ ਪੰਜ ਪਰਸੈਂਟ ਦੇ ਉੱਪਰ ਵਧੀਆ ਲੋਕ ਨਹੀਂ ਮਿਲਣਗੇ ਪਹਿਲੇ ਵਰਗੇ।
ਹੂੰ। ਹੂੰ।
ਪੰਜ ਪਰਸੈਂਟ ਲੋਕ ਹੈ ਜਿਹੜੇ ਜਿਹੜੇ ਕਿ ਪੇ ਹਾਂ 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 ਜਿਹੜੇ ਜਿਹੜਿਆਂ ਨੇ ਕਦੇ ਕਿਸੇ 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 ਦਾ ਮਾੜਾ ਨਹੀਂ ਕਰਨਾ, ਚੰਗਾ ਕਰਨਾ, ਮਾੜਾ ਨਹੀਂ ਕਰਨਾ।
ਜਿਹੜੇ ਹਲੇ ਵੀ ਪਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਜਿਹੜੀ ਦੋ ਵਕਤ ਦੀ ਰੋਟੀ ਮਿਲ ਗਈ ਚੰਗੀ ਆ। ਹੂੰ। ਹੂੰ।
ਅੱਛਾ, ਆਪਣੇ ਜਿੰਨਾ ਆਪਣੇ ਕੋਲ ਹੈਗਾ ਉਹਦੇ ਨਾਲ ਗੁਜ਼ਾਰਾ ਕਰ ਲੈਣਾ, ਲਾਲਚ ਨਹੀਂ ਕਰਨਾ,
ਹਾਂ, ਬਿਲਕੁਲ। ਨਾ ਦੂਜੇ ਦੀ ਚੀਜ਼ ਕਿੰਨੀ ਝਾਕ ਕਰਨੀ ਆ।
ਨਾ ਝਾਕ ਕਰਨੀ, ਮਾੜਾ ਤਾਂ ਸੋਚਣਾ ਹੀ ਨਹੀਂ।
ਹਾਂ। ਹਾਂ।
ਅੱਛਾ, ਦੋ ਹੀ ਧੀ ਭੈਣ ਨੂੰ ਆਪਣੀ ਧੀ ਭੈਣ ਬਣਾ ਕੇ ਰੱਖਣਾ, ਪਿਆਰ ਕਰਨਾ ਹੈਂ।
ਹਾਂ, ਬਿਲਕੁਲ।
ਹਾਂ, ਹਰ ਇੱਕ ਤਰ੍ਹਾਂ ਕੋਈ ਕਿਸੇ ਦੀ ਸੋਚ ਮਾੜੀ ਨਹੀਂ ਸੀ ਹੈਗੀ, ਬਹੁਤ ਵਧੀਆ ਸੋਚ ਤੀ ਵੀ ਉਹ ਜ਼ਮਾਨਾ ਤਾਂ ਹੁਣ ਹੈ ਨਹੀਂ ਉਰੇ, ਹੁਣ ਉਹ ਤਾਂ ਲੰਘ ਚੁੱਕਿਆ।
ਹੂੰ। ਹੂੰ।
ਹੁਣ ਪਤਾ ਨਹੀਂ ਕਦ ਆਵੇਗਾ, ਕਦ ਨਹੀਂ ਆਏਗਾ, ਕਿਸੇ ਨੇ ਦੇਖਣਾ ਕਿ ਨਹੀਂ ਦੇਖਣਾ।
ਹੂੰ।
ਬਾਕੀ ਇੱਕ ਹੋਰ ਹੈ, ਤੁਸੀਂ ਦੂਰ ਨਾ ਜਾਓ, ਅੱਜ ਤੇ ਪੰਜਾਹ ਸਾਲ ਪਿਛਲੇ ਬੰਦੇ ਨੂੰ ਇੱਕ ਸੁਪਨੇ ਤੌਰ 'ਤੇ ਤੁਸੀਂ ਆਪਣਾ ਪਿੰਡ ਦਿਖਾਓ, ਆਪਣਾ ਪਿੰਡ ਨਹੀਂ ਪਛਾਣ ਸਕੇਗਾ ਉਹ।
ਹੂੰ। ਹਾਂ।
ਹੁਣ ਸ- ਪਿੰਡ ਬਦਲ ਗਿਆ, ਸ਼ਹਿਰ ਬਦਲ ਗਏ, ਰਸਤੇ ਬਦਲ ਗਏ, ਠੀਕ ਹੈ ਨਾ।
ਹੂੰ। ਹੂੰ। ਹਾਂ, ਹੁਣ ਤਾਂ ਹਰ ਰੋਜ਼ ਹੀ ਰਸਤੇ ਬਦਲਦੇ ਨੇ।
ਹਾਂ ਹਾਂ, ਹੁਣ ਹੁਣ ਤਾਂ ਦੇਖੋ ਨਾ ਕੋਈ ਖੂਹ ਰਿਹਾ, ਨਾ ਕੋਈ ਘਲਾੜੀ ਰਹੀ, ਨਾ ਕੋਈ ਹੋਰ ਚੀਜ਼ ਰਹੀ।
ਹੂੰ। ਹੂੰ।
ਹੁਣ ਤਾਂ ਸਿੱਧੇ ਸਮਰਸੀਬਲ ਆ ਗਏ।
ਆਹ ਜਿਹੜਾ ਸਾਰਾ ਬਦਲਾਵ ਆਇਆ, ਉਹ ਫਸਲਾਂ 'ਚ ਬਦਲਾਵ ਆਇਆ ਤਾਂ ਆਇਆ, ਪਹਿਲਾਂ ਫਸਲਾਂ ਹੋਰ
ਇਹ ਬਦਲਾਅ ਆਇਆ ਬੇਟੇ ਆਪਣੇ ਨਾ ਪੰਜਾਬ ਆਪਣੀ ਆਪ ਆਪਣੀ ਫਸਲ ਨਹੀਂ ਤੇ ਇਹ ਇਹ ਜਿਹੜੀ ਆਨੇ ਕਿਹਾ ਵੀ ਪੰਜਾਬ 'ਚ ਚੰਗੀ ਜ਼ਮੀਨ ਹੈ, ਚੰਗੀ ਚੰਗੀ ਪੈਦਾਵਾਰ ਹੋਣ ਵਾਲੀ ਜ਼ਮੀਨ ਹੈ, ਵੀ ਇਹਨਾਂ ਕਿਸਾਨਾਂ ਨੂੰ ਆਪਣਾ ਇਸ ਪਾਸੇ ਲਾਓ।
ਜਿਹੜਾ ਝੋਨਾ ਇਹ ਆਪਣੀ ਫਸਲ ਤਾਂ ਨਹੀਂ ਸੀ। ਹੂੰ ਹੂੰ ਹੂੰ
ਉਹਨਾਂ ਨੇ ਆਪਾਂ ਨੂੰ ਲਾਲਚ ਦੇ ਦਿਆ, ਲਾਲਚ ਦੇ ਦਿਆ।
ਹੂੰ
ਪਹਿਲਾਂ ਗ੍ਰਾਮ ਸੇਵਕ ਭੇਜਣਾ ਪਿੰਡ 'ਚ, ਇਕੱਠ ਕਰਨਾ, ਉਹਨਾਂ ਨੂੰ ਸਮਝਾਉਣਾ ਵੀ ਤੁਸੀਂ ਇਹ ਖਾਦਾਂ ਪਾਓ, ਤੁਹਾਡੀ ਚੌਗ ਚੌਗਣੀ ਆਹ ਜਿਹੜੀ ਤੁਸੀਂ ਹੁਣ ਕਰ ਰਹੇ ਨਾ, ਇਸ ਤੋਂ ਚਾਰ ਗੁਣਾ ਪੰਜ ਗੁਣਾ ਜ਼ਿਆਦਾ ਨਿਕਲਣੀ ਹੈ।
ਹੂੰ ਅੱਛਾ। ਹੂੰ ਹੂੰ ਪੈਦਾਵਾਰ ਵਧੂਗੀ। ਹੂੰ
ਉਹਨਾਂ ਨੂੰ ਫਿਰ ਨਾ ਖੁਦ ਟਰਾਇਲ ਅਸੀਂ ਆਪ ਕਰਿਆ, ਮੈਂ ਆਪ ਖੁਦ ਟਰਾਇਲ ਕਰਿਆ।
ਹੂੰ ਹੂੰ ਹੂੰ
ਗ੍ਰਾਮ ਸੇਵਕ ਨੇ ਬਜਾਣੀ, ਉਹਦੇ ਵਿੱਚ ਨਾ ਪੰਜ ਚਾਰ ਕਿੱਲੋ ਰੇਹ ਪਵਾ ਦੇਣਾ, ਇੱਕ ਕਿਸ਼ਤ ਇੱਕ ਪਵਾ ਦੇਣੀ, ਫੇਰ ਪਵਾ ਦੇਣੀ, ਫੇਰ ਉਹਨਾਂ ਵਢਾ ਕੇ ਦੇਖਣੀ, ਬਾਕੀ ਉਹ ਮਾਲੋ ਮਾਲ ਹੋ ਜਾਣੀ।
ਹੂੰ ਅੱਛਾ, ਹਾਂ। ਹੂੰ ਹਾਂ, ਬਿਲਕੁਲ, ਹਾਂਜੀ।
ਫਿਰ ਆਪਾਂ ਉਸ ਨਸ਼ੇ 'ਤੇ ਲੱਗ ਗਏ, ਠੀਕ ਹੈ ਨਾ? ਉਹ ਜਿਹੜਾ ਨਸ਼ਾ ਜਿਸ ਤਰ੍ਹਾਂ ਇੱਕ ਅਮਲੀ ਮੰਗੋ, ਉਹ ਟੁੱਟਿਆ ਨਹੀਂ, ਫਿਰ ਆਪਣੇ ਖਰਚੇ ਵੱਧ ਗਏ।
ਹੂੰ ਹੂੰ ਬਾਕੀ ਫਸਲਾਂ ਬੰਦ ਕਰਤੀਆਂ।
ਆਪਾਂ ਫਸਲ ਦੇ ਫਸਲ ਦੇ ਹਿਸਾਬ ਨਾਲ ਖਰਚਾ ਜ਼ਿਆਦਾ ਕਰਨ ਲੱਗ ਗਏ, ਆਪਾਂ ਨੂੰ ਉਨੀ ਫਸਲ ਉਗਾਉਣੀ ਪੈ ਰਹੀ।
ਹੂੰ
ਹੁਣ ਆਪਣਾ ਦੇਖੋ ਨਾ ਤਾਂ ਆਪਣਾ ਪਾਣੀ ਰਿਹਾ, ਅੱਛਾ ਬਾਕੀ ਦੂਸਰਾ ਨਾ ਆਪਾਂ ਕੋਈ ਅੱਗ ਬਾਲਣ ਵਾਸਤੇ ਕੋਈ ਆਪਾਂ ਲੱਕੜ ਪੈਦਾ ਕਰ ਰਹੇ ਹਾਂ, ਠੀਕ ਹੈ ਨਾ?
ਹੂੰ ਸਾਡੇ ਪਾਣੀ ਰਹੇ। ਹੂੰ ਹੂੰ ਬਿਲਕੁਲ।
ਹਾਂ, ਸਿਲੰਡਰ ਗੌਰਮੈਂਟ ਦੇ ਅੰਡਰ ਹੋ ਗਏ, ਅੱਛਾ ਪਾਣੀ ਗੌਰਮੈਂਟ ਦੇ ਅੰਡਰ ਹੋ ਗਿਆ, ਬਿਜਲੀ ਗੌਰਮੈਂਟ ਦੇ ਅੰਡਰ ਹੋ ਗਈ, ਹਰ ਇੱਕ ਚੀਜ਼ ਹੁਣ ਗੌਰਮੈਂਟ ਦੇ ਅੰਡਰ ਹੈ, ਡਿਪੈਂਡ ਹੋ ਗਏ।
ਹੂੰ ਹੂੰ ਆਪਾਂ ਡਿਪੈਂਡ ਹੋ ਗਏ। ਹੂੰ
ਹੁਣ ਤਾਂ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਜੇ ਦੁੱਧ ਪਿਲਾ ਦੂ ਤਾਂ ਉਹ ਠੀਕ ਹੈ, ਨਹੀਂ ਉਹ ਕੰਮ ਹੋ ਗਿਆ।
ਹੂੰ ਨਹੀਂ ਤਾਂ ਭੁੱਖਾ ਮਰੂ।
ਹਾਂ, ਨਹੀਂ ਉਹ ਭੁੱਖਾ ਮਰੇਗਾ।
ਹੂੰ
ਹੁਣ ਕਿਸਾਨ ਨੂੰ ਨਾ ਜਮਾਂ ਬਰਬਾਦ ਹੋ ਰਿਹਾ ਕਿਸਾਨ।
ਹੂੰ
ਕਿਸਾਨ ਦੀ ਜਿਹੜੀ ਇਨਕਮ ਹੈ ਉਹ ਪੈਸਾ ਪੂਰਾ ਨਹੀਂ ਮਿਲ ਰਿਹਾ।
ਹੂੰ
ਨਾ ਮਿਲਣ ਦੇ ਕਾਰਨ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਉਹ ਕਿ ਕਰਜ਼ਾ ਜ਼ਿਆਦਾ ਚੜ੍ਹ ਰਿਹਾ ਅਤੇ ਉਹਦੀ ਜਿਹੜੀ ਵੱਟ 'ਤੇ ਕੰਮ ਹੁੰਦੀ ਜਾ ਰਹੀ ਹੈ।
ਹੂੰ ਹਾਂ, ਬਿਲਕੁਲ। ਹੂੰ ਹੂੰ
ਇੱਕ ਹੋਰ ਹੈ, ਅੱਗੇ ਦੇ ਅੱਗੇ ਪਰਿਵਾਰ ਖਿੰਡਦਾ ਜਾ ਰਿਹਾ, ਇੱਕ ਤੇ ਪੰਜ ਪੰਜ ਬਣ ਗਏ, ਪੰਜ ਪੰਜ ਤੇ ਦਸ ਦਸ ਬਣ ਗਏ, ਜ਼ਮੀਨ ਘੱਟ ਗਈ ਬੇਟੇ, ਬਿਲਕੁਲ ਜ਼ਮੀਨ ਘੱਟ ਗਈ।
ਹੂੰ ਬਿਲਕੁਲ। ਹੂੰ ਪਹਿਲਾਂ ਤੁਸੀਂ ਦੇਖੋ ਵੀ ਪੰਜ ਪੰਜ ਸੱਤ ਸੱਤ ਭੈਣ ਭਰਾ ਆਮ ਘਰਾਂ 'ਚ ਆਮ ਸੀ।
ਹਾਂ,
ਜਿਵੇਂ ਹੁਣ ਤੁਸੀਂ ਵੀ ਕਿੰਨੇ ਭੈਣ ਭਰਾ ਸੀਗੇ?
ਹੁਣ ਅਸੀਂ ਪੰਜ ਭਾਈ ਤਿੰਨ ਭੈਣਾਂ।
ਹਾਂ, ਅੱਠ ਭੈਣ ਭਰਾ ਸੀ, ਪਰ ਫੇਰ ਵੀ ਇੱਕੋ ਹੀ ਘਰ 'ਚ ਰਹਿਣਾ, ਚਾਹੇ ਬੜਾ ਚਾਹੇ ਛੋਟਾ।
ਹਾਂ, ਅਸੀਂ ਤਾਂ ਰਹਿਣਾ ਹੀ ਰਹਿਣਾ, ਮੇਰੇ ਚਾਚੇ ਤਾਏ ਇਕੱਠੇ ਅਸੀਂ ਸਾਰੇ ਰਹਿਣਾ, ਤੀਹ ਪੈਂਤੀ ਜੀਆਂ ਨੇ ਇਕੱਠੇ ਰਹਿਣਾ, ਇੱਕ ਪਰਿਵਾਰ।
ਹੂੰ ਹਾਂ, ਬਿਲਕੁਲ। ਫਿਰ ਕਿੰਨੀ ਬੱਚਤ ਸੀ, ਇੱਕੋ ਚੁੱਲ੍ਹੇ ਤੇ ਰੋਟੀ ਬਣਨੀ ਹੈ।
ਹਾਂ, ਖਰਚਾ ਘੱਟ ਹੋਣਾ, ਬੱਚੇ ਜ਼ਿਆਦਾ ਹੋਣੇ।
ਹਾਂ। ਹੂੰ
ਬਾਕੀ ਹੁਣ ਗੌਰਮੈਂਟ ਕਹਿਣ ਨੂੰ ਤਾਂ ਬਹੁਤ ਕੁਝ ਕਹਿ ਰਹੀ ਹੈ ਵੀ ਵੀ ਇਹ ਪਾਣੀਆਂ ਦਾ ਹਿੱਲਾ ਕਰ ਰਹੀ ਹੈ। ਹੁਣ ਆਪਣੇ ਹੀ ਪਿੰਡ ਲਾ ਲੈ, ਮਿੱਠੂ ਮਾਜਰਾ ਪਿੰਡ ਹੈ ਆਪਣਾ, ਠੀਕ ਹੈ ਨਾ?
ਹੂੰ ਹੂੰ
ਇਹ ਪਿੰਡ ਦੇ ਇੱਧਰਲੇ ਪਾਸੇ, ਸੱਜੇ ਪਾਸੇ ਹੀ, ਖੱਬੇ ਪਾਸੇ ਹੀ ਪਾਣੀ ਜਾ ਰਿਹਾ, ਨਹਿਰਾਂ ਜਾ ਰਹੀਆਂ, ਪਰ ਇਸ ਪਿੰਡ ਨੂੰ ਕਿਸੇ ਇੱਕ ਵਿੱਘੇ ਨੂੰ ਵੀ ਪਾਣੀ ਨਹੀਂ ਲੱਗ ਰਿਹਾ, ਬਿਲਕੁਲ ਨਹੀਂ ਲੱਗ ਰਿਹਾ।
ਹੂੰ ਹੂੰ ਹਾਂ, ਪਾਣੀ ਨੀ ਲੱਗ ਰਿਹਾ ਨਾ, ਨਾ ਪੀਣ ਯੋਗ ਹੈ ਨਾ ਸਿੰਚਾਈ ਵਾਸਤੇ। ਹੂੰ
ਹਾਂ, ਇਹ ਇੱਕ ਇਹ ਜਿਹੜੇ ਸੂਏ ਆ ਪਹਿਲਾਂ ਕੱਚੇ ਤੇ ਪਾਣੀ ਹੇਠਾਂ ਦਿਸਦਾ ਤਾ, ਸਿੰਮ ਜਾਂਦਾ ਤਾ, ਹੁਣ ਸੂਏ ਵੀ ਪੱਕੇ ਹੋਣ ਲੱਗੇ, ਬਿਲਕੁਲ ਪਾਣੀ ਹੇਠਾਂ ਨਹੀਂ ਜਾਂਦਾ ਹੈਗਾ।
ਹੂੰ ਸਿਮ ਜਾਂਦਾ ਤਾ। ਹਾਂ। ਹੂੰ ਹੂੰ
ਕੁਛ ਪਾਣੀ ਤਲ ਹੇਠਾਂ ਤੋਂ ਨਿਕਲਿਆ ਜਾ ਰਿਹਾ, ਕੁਛ ਪਾਣੀ ਗੰਦਾ ਬਹੁਤ ਹੋ ਰਿਹਾ, ਬਰਬਾਦ ਬਹੁਤ ਹੋ ਰਿਹਾ।
ਹੂੰ ਹਾਂ।
ਜਿਹੜੇ ਛੱਪੜਾਂ ਦੇਖ ਲਓ ਤੁਸੀਂ ਕਿਸ ਤਰ੍ਹਾਂ ਗੰਦੇ ਪਾਣੀ ਨਾਲ ਭਰੇ ਪਏ ਆ।
ਕੋਈ ਸਫਾਈ ਕੋਈ ਲੈਣ ਨਹੀਂ ਦੇਣ, ਹੁਣ ਤਾਂ ਬਹੁਤ।
ਹੂੰ। ਪਹਿਲਾਂ ਤਾਂ ਇਹਨਾਂ ਦੇ ਵਿੱਚ ਜਿਹੜੇ ਪਸ਼ੂ ਹੈ ਪਿੰਡ ਦੇ, ਟੋਭਾ ਜਾਂ ਛੱਪੜ, ਇਹਨਾਂ ਦੇ ਡਿਪੈਂਡ ਤੇ ਇਹਨਾਂ ਦੇ ਵਿੱਚ ਪਾਣੀ ਪੀ ਲੈਣਾ, ਇੱਥੇ ਹੀ ਨਹਾ ਲੈਣਾ ਉਹਨਾਂ ਨੇ।
ਹਾਂ ਹਾਂ, ਬਿਲਕੁਲ ਸਾਫ਼ ਪਾਣੀ ਮਿਲਣਾ, ਬਹੁਤ ਵਧੀਆ ਪਾਣੀ ਮਿਲਣਾ।
ਹਾਂ।
ਅੱਛਾ, ਜੀਵਨ ਪਹਿਲਾਂ ਜਿਹੜਾ ਜੀਵਨ ਪਹਿਲਾਂ ਤਾਂ ਉਹ ਹੁਣ ਜੀਵਨ ਨਹੀਂ ਰਿਹਾ।
ਹੂੰ, ਤਾਂ ਹੀ ਬਿਮਾਰੀਆਂ ਦਾ।
ਹਾਂ, ਹੁਣ ਤਾਂ ਬਿਮਾਰੀਆਂ ਦਾ ਘਰ ਹੋ ਗਿਆ। ਪਹਿਲਾਂ ਪਹਿਲਾਂ ਅਸੀਂ ਕਦੇ ਨਾ, ਮੈਨੂੰ ਲੱਗਦਾ ਵੀ ਅੱਸੀ ਪਚਾਸੀ ਸੌ ਸੌ ਤੱਕ ਸਾਲ ਤੱਕ ਅਸੀਂ ਕਦੇ ਟੀਕਾ ਨਹੀਂ ਦੇਖਿਆ ਕਿਸੇ ਬੰਦੇ ਦੇ ਲੱਗਦਾ, ਕਿ ਟੀਕਾ ਨਹੀਂ।
ਹੂੰ। ਬਿਲਕੁਲ। ਇਹ
ਕਿ ਉਹਨਾਂ ਨੇ ਬੁਖਾਰ ਦੀ ਦਵਾਈ ਲੈ ਲੈਣੀ, ਮਾੜਾ ਮੋਟਾ ਬੁਖਾਰ ਚੜ੍ਹ ਜਾਣਾ, ਉਤਰ ਜਾਣਾ।
ਹੂੰ।
ਕਦੇ ਵੀ ਉਸਨੇ
ਮਤਲਬ ਕਿ ਦਵਾਈ ਲੈਣਾ ਵੀ ਬਹੁਤ ਬੜਾ, ਮਤਲਬ ਕਿ ਤੋਂ ਡਰ ਲੱਗਦਾ ਸੀ।
ਟੀਕਾ ਨਹੀਂ ਲਗਵਾਇਆ। ਨਾ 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 ਨਾ। ਹੁਣ ਹੁਣ ਤੁਸੀਂ ਦੇਖ ਲਿਓ, ਪਹਿਲਾਂ ਕਿਹੜਾ ਇੱਕ ਆਪਣੇ ਰਜਿੰਦਰਾ ਹੋਸਪਿਟਲ ਦਾ ਬੜਾ, ਹੁਣ ਤਾਂ ਜਗ੍ਹਾ ਜਗ੍ਹਾ ਡਿਸਪੈਂਸਰੀਆਂ, ਜਗ੍ਹਾ ਜਗ੍ਹਾ ਟਾਹਣੀ ਘਰ ਪੂਰੇ ਹੋ ਰਹੇ, ਪਿੰਡ ਪਿੰਡ ਡਾਕਟਰ ਆ ਰਹੇ ਹੈ।
ਹੂੰ। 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 ਹਾਂ।
ਆ ਵੀ ਉਹ ਦਵਾਈਆਂ ਦਾ ਉਹ ਦੇਖ ਲਓ ਵੀ ਹੁਣ ਕਿ- ਕਿਹੜਾ ਹਾਲ ਹੋ ਰਿਹਾ।
ਹਾਂ, ਖੁਰਾਕਾਂ ਦਾ ਫਰਕ ਪੈ ਗਿਆ।
ਹਾਂ ਹਾਂ, ਉਹ ਤਾਂ ਪਹਿਲਾਂ ਵਾਲੇ ਬੰਦੇ ਹੀ ਨਹੀਂ ਰਹੇ ਹੁਣ।
ਹੂੰ।
ਉਹ ਨਾ ਨਾ, ਹੁਣ ਤਾਂ ਜੀ ਬਹੁਤ ਜ਼ਿਆਦਾ ਵਾਤਾਵਰਨ ਖਰਾਬ ਹੋ ਗਿਆ।
ਹਾਂ, ਹੁਣ ਅਸੀਂ ਦੁਬਾਰਾ ਫੇਰ ਔਰਗੈਨਿਕ ਖੇਤੀ ਕਿੰਨੀ ਜਾ ਰਹੇ ਹਾਂ, ਬਿਨਾਂ ਰੇਹ ਸਪਰੇਅ ਤੋਂ।
ਹਾਂ ਹਾਂ ਹਾਂ, ਉਹ ਵੀ ਹਾਂ, ਹੁਣ ਸਟਾਰਟ, ਹਾਂ ਸਟਾਰਟ ਕਰੀਆ, ਪਰ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਉਹਦੇ ਨਾਲ ਫਿਰ ਝਾੜ ਘਟਦੇ ਨੇ। ਹੂੰ।
ਗੁਜ਼ਾਰਾ ਨਾ ਹੋਣ ਦੇ ਕਾਰਨ ਕਿਸਾਨ ਜਿਹੜਾ ਖੁਦਕੁਸ਼ੀਆਂ ਕਰ ਰਿਹਾ, ਫਿਰ ਉਹ ਉੱਧਰ ਜਾਂਦਾ ਨਹੀਂ ਹੈ, ਉਹ ਫਿਰ ਆਪਣੇ ਅੰਗਰੇਜ਼ੀ ਖਾਦਾਂ 'ਤੇ ਫੇਰ ਆ ਕੇ ਚੱਲ ਰਿਹਾ।
ਹੂੰ। ਹਾਂ। ਹੂੰ, ਮਜਬੂਰੀ ਬਣ ਗਈ।
ਮਜਬੂਰੀ ਬਣ ਗਈ, ਬਹੁਤ ਜ਼ਿਆਦਾ ਬਣ ਗਈ।
ਹੂੰ। ਹੂੰ। ਬਿਲਕੁਲ। ਔਰ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਆ, ਅਸੀਂ ਦੇਖਦੇ ਹਾਂ ਪਾਣੀ ਦੀ ਵੀ ਬਰਬਾਦੀ ਅੱਜ ਕੱਲ੍ਹ ਬਹੁਤ ਹੋ ਰਹੀ ਹੈ।
ਹੂੰ।
ਪਹਿਲਾਂ ਜਿਹੜਾ ਜਿਵੇਂ ਉਹਦੇ ਵਿੱਚ ਅਸੀਂ ਨੇ ਟੱਪ ਜਾਂ ਬਾਲਟੀਆਂ ਨੇ, ਮਟਕੇ ਨੇ, ਇਹਨਾਂ 'ਚ ਪਾਣੀ ਸਟੋਰ ਕਰਕੇ ਰੱਖਣਾ, ਉਹਨਾਂ ਨੂੰ ਸੰਜਮ ਨਾਲ ਵਰਤਣਾ।
ਹਾਂ, ਪਹਿਲਾਂ ਤਾਂ ਵੱਧ ਤੋਂ ਵੱਧ ਇੱਕ ਬਾਲਟੀ ਦਸ ਪੰਦਰਾਂ ਲੀਟਰ ਵੀਹ ਲੀਟਰ ਤੱਕ ਬੰਦੇ ਨੇ ਵਰਤਣਾ।
ਹੂੰ।
ਹੁਣ ਤਾਂ ਕੁਆਂਟਲਾਂ ਕੁਆਂਟਲਾਂ ਨਾਲ ਇਸ਼ਨਾਨ ਕਰ ਰਿਹਾ, ਗੱਡੀਆਂ ਧੋ ਰਹੇ ਹੈ, ਠੀਕ ਹੈ ਨਾ, ਬਾਕੀ ਆਪਣੀ ਮਸ਼ੀਨਰੀ ਸਾਫ਼ ਕਰ ਰਹੇ ਹੈ।
ਹੂੰ। ਹਾਂਜੀ। ਹੂੰ।
ਆਹ ਬੰਦਾ ਜਦ ਤੱਕ ਪੂਰਾ ਇਸ਼ਨਾਨ ਨਹੀਂ ਕਰਦਾ, ਜਦ ਤੱਕ ਉਹ ਪੰਪ ਨਹੀਂ ਬੰਦ ਕਰਦਾ।
ਹੂੰ।
ਹੂੰ।
ਪਾਣੀ 'ਚ ਇੰਨਾ ਵਰਤਿਆ ਨਹੀਂ ਜਾਂਦਾ ਜਿੰਨੀ ਸਪੀਡ ਨਾਲ ਪਾਣੀ ਨਾਲੀ 'ਚ ਜਾ ਰਿਹਾ।
ਹਾਂ ਹਾਂ, ਔਰ ਘਰ ਘਰ ਸਮਰਸੀਬਲ ਹੋ ਗਏ, ਘਰ ਘਰ ਪਾਣੀ ਨਿਕਲ ਰਿਹਾ।
ਹੂੰ। ਹੂੰ, ਬਿਲਕੁਲ।
ਬਿਲਕੁਲ।
ਜੇ ਪਾਣੀ ਸਾਨੂੰ ਮਿਲਦੇ ਹੁੰਦੇ ਇਹ ਤਾਂ ਸ਼ਾਇਦ ਅ, ਧਰਤੀ ਹੇਠਲਾ ਪਾਣੀ ਬਚ ਜਾਂਦਾ।
ਹਾਂ, ਬਚ ਜਾਂਦਾ।
ਹੂੰ।
ਪਹਿਲਾਂ ਪਾਣੀ ਉੱਪਰ ਸੀ, ਖੂਹ ਖੂਹਾਂ ਚੋਂ ਨਾ ਅਸੀਂ ਪਾਣੀ ਆਪ ਕਿਸੇ ਕਿਸੇ ਖੂਹ ਚੋਂ ਤਾਂ ਬਾਹਰ ਨਿਕਲਦੇ ਦੇਖਿਆ, ਕਿਸੇ ਖੂਹ 'ਚ ਐਂ ਹੱਥ ਨਾਲ ਪਾਣੀ ਅਸੀਂ ਆਪ ਡੋਲ, ਹਾਂ ਭਰਿਆ ਜੀ, ਪੀਣ ਵਾਸਤੇ ਭਰਿਆ।
ਹੂੰ। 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 ਕੱਢਦੇ ਕੱਢਿਆ। ਹੂੰ। ਹੂੰ।
ਹਾਂ, ਪਾਣੀ ਸਾਫ਼।
ਔਰ ਪਾਣੀ ਵੀ ਸਾਫ਼। ਹਾਂ, ਬਿਲਕੁਲ।
ਹਾਂ
ਔਰ ਜਿਸ ਤਰ੍ਹਾਂ ਅਸੀਂ ਹੋਰ ਗੱਲ ਕਰਦੇ ਹਾਂ ਵੀ ਖੁਰਾਕਾਂ ਦਾ ਫਰਕ ਪੈ ਗਿਆ, ਇਹਨਾਂ ਸਾਰੀਆਂ ਸਹਿਣ ਸ਼ਕਤੀ ਦਾ ਵੀ ਫਰਕ ਪੈ ਗਿਆ ਬੰਦਿਆਂ ਦੀ।
ਹਾਂ, ਉਹ ਤਾਂ ਬਿਲਕੁਲ ਬਿਲਕੁਲ, ਸੋਚ ਸਹਿਣ ਸ਼ਕਤੀ। ਹੁਣ ਤਾਂ ਹੁਣ ਤਾਂ ਤੁਸੀਂ ਦੇਖ ਲਿਓ ਵੀ ਹਰੇਕ ਨੂੰ ਬਲੱਡ ਪ੍ਰੈਸ਼ਰ ਹੋ ਰਿਹਾ, ਹਰੇਕ ਨੂੰ, ਹਰੇਕ ਦਾ ਬੀ ਪੀ ਵੱਧ ਰਿਹਾ, ਹਰੇਕ ਦਾ ਬੀ ਪੀ ਵੱਧ ਰਿਹਾ, ਕਿਸੇ ਨੂੰ ਸ਼ੂਗਰ ਹੋ ਰਿਹਾ, ਕਿਸੇ ਨੂੰ ਬੀ ਪੀ ਵੱਧ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਕਿਸੇ ਦਾ ਕੁਛ ਹੋ ਰਿਹਾ ਜੀ।
ਹੂੰ। ਹਾਂ। ਬਲੱਡ ਪ੍ਰੈਸ਼ਰ, ਸ਼ੂਗਰ। ਹੂੰ। ਹੂੰ। ਹੂੰ।
ਹਾਂ।
ਹਰ ਇੱਕ ਬੰਦਾ ਨਾ ਬਿਮਾਰੀ ਨਾਲ ਘਿਰਿਆ ਹੋਇਆ ਜੀ।
ਹੂੰ।
ਬਿਲਕੁਲ।
ਇਹ ਅਸੀਂ ਜਾਂ ਤਾਂ ਤਾਂ ਬਚ ਸਕਦੇ ਹਾਂ ਜੇ ਅਸੀਂ ਆਪਣੀਆਂ ਜ਼ਮੀਨਾਂ ਨਾਲ ਜੁੜੇ ਰਹੀਏ ਜਾਂ ਫਿਰ ਅਸੀਂ ਆਪਣੇ ਮੂਲ ਨਾਲ, ਗੁਰਬਾਣੀ ਨਾਲ ਜੁੜੇ ਰਹੀਏ।
ਹਾਂ, ਸਭ ਤੋਂ ਜ਼ਿਆਦਾ ਹੁੰਦਾ ਨਾ ਮੁੱਖ ਹੈ ਆਪਾਂ ਆਪਣੇ ਦਸੇ ਗੁਰਾਂ ਦੀ ਜਿਹੜੀ ਗੁਰਬਾਣੀ ਹੈ, ਉਹਨੂੰ ਜਿਹੜਾ ਚੇਤੇ ਰੱਖੇਗਾ, ਉਹਦੇ ਨਾਲ ਲਿੰਕ ਲਾ ਕੇ ਰੱਖੇਗਾ, ਪੂਰਾ ਆਪਣੇ ਜੋੜ ਕੇ, ਆਪਣੇ ਮਨ ਨੂੰ ਜੋੜ ਕੇ ਰੱਖੇਗਾ, ਉਹਦਾ ਦਿਮਾਗ ਹੈ ਜਿਹੜਾ ਠੰਡਾ ਰਹੇਗਾ, ਉਹ ਸ਼ਾਂਤ ਰਹੇਗਾ, ਉਹ ਘਬਰਾਉਂਦਾ ਨਹੀਂ ਕਦੇ ਵੀ ਬੰਦਾ ਜਿਹੜਾ ਕਿ ਗੁਰਬਾਣੀ ਪੜ੍ਹਦਾ ਅਸਲ ਸੱਚੇ ਮਨ 'ਤੇ।
ਹੂੰ। ਹੂੰ ਹੂੰ। ਹੂੰ। ਬਿਲਕੁਲ। ਹਾਂਜੀ। ਹੂੰ। ਹਾਂਜੀ, ਬਿਲਕੁਲ।
ਹਾਂ, ਉਹਨੂੰ ਕਦੇ ਘਬਰਾਹਟ ਨਹੀਂ ਪੈਦਾ ਹੁੰਦੀ, ਕਦੇ ਵੀ ਘਬਰਾਹਟ ਨਹੀਂ ਪੈਦਾ।
ਹੂੰ। ਸੋ ਮੈਨੂੰ ਲੱਗਦਾ ਸ਼ਾਇਦ ਇਸੇ ਕਰਕੇ ਥੋੜਾ ਜਿਹਾ ਬਚੇ ਹੋਏ ਆ, ਕਿਉਂਕਿ ਗੁਰਬਾਣੀ ਦੇ ਲੜ ਲੱਗਣ ਕਰਕੇ।
ਹਾਂ ਹਾਂ, ਇਹ ਤਾਂ ਇੱਕ ਆਪਣੇ ਆਮ ਖਬਰਾਂ 'ਚ ਵੀ ਆਉਂਦਾ ਵੀ ਵਿੱਚ ਚੰਗੇ ਸਿਆਣੇ ਗੱਲਾਂ ਕਰਦੇ ਹੈ ਵੀ ਜਿਹੜੀ ਇਹ ਧਰਤੀ ਇਹ ਤਾਂ ਆਪਣੇ ਬਾਬੇ ਨਾਨਕ ਦੇ ਹੀ ਹੱਥ ਹੈ, ਵੀ ਤਾਂ ਹੀ ਆਪਾਂ ਰੋਟੀ ਖਾ ਰਹੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਸਾਨੂੰ ਸਿਖਾਈ ਗਈ ਵੀ ਦਸੇ ਨੌਹਾਂ ਦੀ ਕਿਰਤ ਕਰਨੀ ਹੈ, ਨਾਮ ਜਪਣਾ ਔਰ ਵੰਡ ਛਕਣਾ।
ਹੂੰ। ਸਭ ਤੋਂ ਬਿਹਤਰ ਹੈ ਦਸ ਨੌਂ ਦੀ ਤੁਸੀਂ ਕਿਰਤ ਕਰੋ, ਠੀਕ ਹੈ ਨਾ, ਵੰਡ ਕੇ ਖਾਓ, ਗਰੀਬ ਗਰੀਬ ਦਾ ਹਮੇਸ਼ਾ ਫਾਇਦਾ ਕਰੋ, ਉਹ ਬੰਦਾ ਸ਼ਾਂਤ ਰਹੇਗਾ, ਉਹ ਬੰਦਾ ਵਧੀਆ ਰਹੇਗਾ, ਉਹ ਉਹ ਬੰਦੇ ਦੀ ਇੱਜ਼ਤ ਬਣੀ ਰਹੇਗੀ, ਜਿਹੜਾ ਕਿਸੇ ਦਾ ਉਹ ਨਹੀਂ ਕਰੇਗਾ, ਬੁਰਾ ਨਹੀਂ ਕਰੇਗਾ।
ਹਾਂਜੀ। ਹੂੰ। ਹੂੰ। ਬਿਲਕੁਲ। ਹਾਂ, ਭਾਵੇਂ ਅੱਜ ਦੇ ਸਮੇਂ 'ਚ ਬਹੁਤ ਔਖਾ ਹੈ, ਪਰ ਫਿਰ ਵੀ ਬਹੁਤ ਲੋਕ ਹਾਲੇ ਵੀ ਹੈਗੇ ਆ, ਜਿਵੇਂ ਪੰਜ ਪਰਸੈਂਟ ਹੀ ਲਾ ਲਓ ਤੁਸੀਂ।
ਚਲੋ ਪੰਜ ਲਾ ਲਿਓ।
ਹਾਂ, ਬਿਲਕੁਲ ਖਤਮ ਹੋਣ ਨਾਲੋਂ ਤਾਂ ਹੈਗੇ ਆ ਹਜੇ ਵੀ।
ਨਹੀਂ ਨਹੀਂ, ਐਂ ਤਾਂ ਨਹੀਂ, ਖਤਮ ਤਾਂ ਨਹੀਂ ਹਲੇ ਹੈ, ਤਾਂ ਹੀ ਇਹ ਸ੍ਰਿਸ਼ਟੀ ਤਾਂ ਹੀ ਚੱਲ ਰਹੀ ਹੈ।
ਹੂੰ। ਹੂੰ।
ਅੱਛਾ, ਉਹ ਸ੍ਰਿਸ਼ਟੀ ਅੱਛਾ ਕੁਦਰਤ ਦਿਖਾ ਵੀ ਰਹੀ ਹੈ ਸਾਹਮਣੇ, ਬਾਅਦ ਘਾਟ ਕਰ ਆਪਾਂ ਨੂੰ ਦਿਖਾ ਵੀ ਰਹੀ ਹੈ ਵੀ ਜੇ ਤੂੰ ਬੰਦਿਆ ਗਲਤ ਚੱਲ ਰਿਹਾ, ਤੇਰੇ ਨਾਲ ਹੋਊ ਵੀ ਇਸ ਤਰ੍ਹਾਂ।
ਹਾਂ। ਬਿਲਕੁਲ। ਹੂੰ। ਹੂੰ।
ਆਪਾਂ ਸਾਹਮਣੇ ਦਿਖਾ ਰਹੀ ਹੈ, ਆਪਣੇ ਝੱਖੜ ਆਉਂਦੇ ਨੇ, ਆਪਣੇ ਮਕਾਨ ਟੁੱਟਦੇ ਦੇਖੇ ਆ, ਆਪਾਂ ਨੇ ਦਰਖਤ ਟੁੱਟਦੇ ਦੇਖੇ ਆ।
ਹਾਂ। ਬਿਲਕੁਲ, ਮਿੰਟਾਂ 'ਚ ਤਹਿਸ ਨਹਿਸ ਹੋ ਜਾਂਦਾ ਸਾਰਾ ਕੁਛ।
ਹਾਂ ਹਾਂ, ਮਿੰਟਾਂ 'ਚ ਗੜੇ, ਕਦੇ ਇਸ ਤਰ੍ਹਾਂ ਆਪਾਂ ਨੇ ਸੁਣਿਆ ਕਦੇ ਪਹਿਲਾਂ?
ਹਾਂ। ਹਾਂ, ਸਮਾਂ ਕਹਿੰਦੇ ਬਦਲਦਾ ਜ਼ਰੂਰ।
ਸਮਾਂ ਬਦਲਦਾ, ਸਮਾਂ ਬਦਲਦਾ।
ਹਾਂ। ਤੁਸੀਂ ਤਾਂ ਦੇਖਿਆ ਹੋਣਾ ਮੇਰੇ ਖਿਆਲ 'ਚ ਆਪਣੇ ਅੱਖੀਂ ਬਦਲਦਾ।
ਲੈ ਲੈ, ਅਸੀਂ ਸਮਾਂ ਅਸੀਂ ਤਾਂ ਉਹ ਵੀ ਬ- ਦੇਖਿਆ, ਜਿਹੜੇ ਬੰਦੇ ਚੰਗੇ ਘਰ ਰੋਟੀ ਖਾਂਦੇ ਤੇ ਉਹ ਹੇਠਾਂ, ਜਿਹੜੇ ਬੰਦੇ ਵਿਚਾਰੇ ਥੱਲੇ ਦੇ ਉਹ ਉੱਪਰ।
ਹੂੰ। ਹੂੰ, ਉਹ ਉੱਪਰ, ਹਾਂ।
ਹਾਂ, ਉਹ ਹੁਣ ਉੱਪਰ ਵਿੱਚ ਵਿੱਚ ਉਹ ਉੱਪਰਲੇ ਵੀ ਹੇਠਾਂ ਆ ਰਹੇ ਹੈ, ਹੇਠਾਂ ਤੋਂ ਉੱਪਰ ਜਾ ਰਹੇ ਹੈ।
ਹੂੰ। ਹੂੰ।
ਅਸੀਂ ਉਹ ਦੇਖੇ ਜਿਹੜੇ ਘਰ 'ਚ ਕੋਈ ਜਮਾਂ ਬੱਚਾ ਕੋਈ ਪੜ੍ਹਿਆ ਬਣਦਾ, ਅੱਜ ਉਹਨਾਂ ਦੇ ਘਰ ਬੱਚੇ ਅਫਸਰ ਵੀ ਲੱਗੇ ਚੰਗੀ ਪੜ੍ਹਾਈ ਕਰਕੇ।
ਹਾਂ। ਹਾਂ, ਬਿਲਕੁਲ। ਸਮਾਂ ਕਹਿੰਦੇ ਬਦਲਦਾ ਕਰਵਟ ਵੀ ਉਹ ਬੰਦੇ ਜਿਹੜੇ, ਜੇ ਤੁਸੀਂ ਉਹੀ ਗੱਲ ਹੈ ਵੀ ਜੇ ਤੁਸੀਂ ਮਿਹਨਤ ਕਰਦੇ ਹੋ, ਲਗਨ ਨਾਲ ਚੱਲਦੇ ਰਹਿੰਦੇ ਹੋ, ਤਾਂ ਫਿਰ ਤੁਹਾਡਾ ਸਮਾਂ ਬਦਲਦਾ।
ਹਾਂ ਬਿਲਕੁਲ, ਸਮਾਂ ਬਦਲੇਗਾ, ਬਿਲਕੁਲ ਬਦਲੇਗਾ।
ਹਾਂ।
ਜਿਹੜਾ ਬੰਦਾ ਮਿਹਨਤ ਕਰੇਗਾ, ਮਿਹਨਤ ਦਾ ਫਲ ਰੱਬ ਦੇਵੇਗਾ ਉਹਨੂੰ, ਬਿਲਕੁਲ ਦਊ।
ਹੂੰ। ਹਾਂ, ਬਿਲਕੁਲ। ਬਿਲਕੁਲ। ਤੇ ਜੇਕਰ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਕਿ- ਦੱਸਿਆ ਵੀ ਭੈਣ ਭਰਾ ਜਿਹੜੇ ਉਹ ਵੀ ਤਕੜੇ ਸੀ, ਭੈਣਾਂ ਵੀ ਤਕੜੀਆਂ ਸੀ, ਵੀ ਭੈਣਾਂ ਵੀ ਹੱਥੀਂ ਕੰਮ ਹੈ ਜਿਹੜਾ ਉਹ ਕਰ ਲੈਂਦੀਆਂ ਸੀ।
ਜਿਹੜੇ ਬੰਦਿਆਂ ਨੇ ਮਿਹਨਤ, ਹਾਂ,
ਜਿਵੇਂ ਗੱਲ ਕਰਦੇ ਹਾਂ ਆਪਾਂ ਆਪਣੇ ਹੱਥੀਂ ਸਾਰਾ ਕੰਮ ਕਰਨਾ ਜਾਂ ਦਰਖਤ ਦੀ ਲੱਕੜੀ ਵੱਢਣੀ, ਉਹ ਤੱਕ ਵੀ ਕਰ ਲੈਂਦੇ।
ਲੈ ਲੈ, ਉਹ ਮੈਂ ਖੁਦ ਚਾਰ ਚਾਰ ਬਰੌਂਟੇ ਪਿੰਡ ਦੇ ਵਿੱਚ ਉਰੇ ਆਪਣੀ ਜਗ੍ਹਾ ਦੇ ਵਿੱਚ ਖੜ੍ਹੇ ਤੇ।
ਹੂੰ
ਇੱਕ ਬਰੌਂਟਾ ਮੈਂ ਅੱਖੀਂ ਦੇਖਿਆ, ਉਹਨੇ ਕੱਟ ਕੱਟ ਕੇ ਖਤਮ ਕਰ ਦਿਆ, ਕੱਟ ਕੱਟ ਕੇ ਖਤਮ ਕਰ ਦਿਆ।
ਹੂੰ ਹਾਂ, ਦੇਖ ਲਓ, ਨਹੀਂ ਕਹਿ ਦਿੰਦੇ ਨੇ ਆਦਮੀਆਂ ਦਾ ਕੰਮ ਹੈ।
ਹਾਂ, ਉਹਨੇ ਰੋਜ਼ ਟਾਕੋ ਚਲਾਉਣਾ ਹੀ ਚਲਾਉਣਾ, ਸੰਝ ਸਵੇਰ ਨਾ ਉਹਨੇ ਟਾਕੋ ਉਹਦੇ ਚਲਾਉਣਾ ਹੀ ਚਲਾਉਣਾ।
ਹਾਂ ਹਾਂ, ਮਤਲਬ ਕਿ ਇੰਨਾ ਕੁ ਬਜ਼ੁਰਗਾਂ ਨੇ ਪੱਕੇ ਕਰੇ ਵੇ ਤੇ।
ਐਡੀ ਲੈ ਲੈ ਹੁਣ ਨਹੀਂ ਨਹੀਂ ਕਿੱਥੇ ਇੱਕ ਲੜਕੀ, ਠੀਕ ਹੈ ਨਾ, ਛੋਟਾ ਬੱਚਾ ਜਾਂ ਔਰਤ ਲਾ ਲਓ, ਉਹ ਕਿਤੇ ਐਡੇ ਪੇੜ ਨੂੰ ਵੱਢ ਸਕਦੀ ਹੈ?
ਹੂੰ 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 ਹਾਂ, ਬਿਲਕੁਲ।
ਨਹੀਂ ਵੱਢ ਸਕਦੀ। ਹੈਂ।
ਸੋ ਗੱਲ ਇਹੀ ਹੈ ਵੀ ਸਾਨੂੰ ਆਪਣੇ ਬੱਚਿਆਂ 'ਚ ਅੱਜ ਵੀ ਇਹ ਚੀਜ਼ ਚਾਹੀਦੀ ਹੈ, ਜਜ਼ਬਾ ਚਾਹੀਦਾ ਹੈ ਵੀ ਜੇ ਉਹਨਾਂ ਨੂੰ ਲੋੜ ਪਏ ਤਾਂ ਉਹ ਖੂਹ ਪੱਟ ਕੇ ਪਾਣੀ ਪੀ ਸਕਣ।
ਹਾਂ, ਪਾਣੀ ਪੀ ਸਕਦੇ ਹੈ।
ਹਾਂ, ਇੰਨੇ ਕੁ ਅਸੀਂ ਮਜ਼ਬੂਤ ਆਪਣੇ ਬੱਚਿਆਂ ਨੂੰ ਰੱਖੇ।
ਹਾਂ, ਹੈਗਾ ਬੱਚਾ ਹੁਣ ਵੀ ਕੋਈ ਕੋਈ ਹੈਗਾ।
ਹਾਂ ਹਾਂ ਹਾਂ
ਹੁਣ ਆਪਣੇ ਰਣਧੀਰ ਹੈ, ਰਣਧੀਰ ਹੈ, ਇੰਨਾ ਹਿੰਮਤ ਹੈ, ਉਹਦੇ ਅੱਗੇ ਕੰਮ ਭੱਜਦਾ ਬਹੁਤ ਛੇਤੀ ਹੈ, ਕੰਮ ਭੱਜਦਾ, ਜਿਹੜੇ ਕੰਮ ਨੂੰ ਹੱਥ ਪਾ ਲਏਗਾ ਉਹ ਪਿੱਛੇ ਨਹੀਂ ਹਟਦਾ।
ਹਾਂ, ਬਿਲਕੁਲ ਭੱਜਦਾ ਹੈ ਜੀ, ਭੱਜਦਾ ਹੈ। ਹਾਂ ਹਾਂ, ਕਿਉਂਕਿ ਮਿਹਨਤ ਕਰੀ ਆ ਛੋਟੀ ਉਮਰ ਤੇ।
ਹਾਂ ਹਾਂ ਹਾਂ, ਭੱਜਦਾ ਉਹਦੇ ਮੁਰਿਆ।
ਹਮ, ਹਮ,
ਹੁਣ ਆਪਣਾ ਹਾਕਮ ਹੈ, ਉਹਨਾਂ ਬਹੁਤ ਮਿਹਨਤ ਕਰੀ ਹੈ, ਬੇਸ਼ੁਮਾਰ ਕਰੀ ਹੈ।
ਹਮ ਹਾਂ, ਬਿਲਕੁਲ।
ਉਹਨਾਂ ਛੋਟੇ ਹੁੰਦੇ ਨਹੀਂ ਹਲ ਵਾਹਿਆ, ਛੋਟਾ ਜਾਂ ਛੋਟਾ ਦਾ ਉਹ ਅਸੀਂ ਤਾਂ ਚੱਲ ਬਿਲਕੁਲ ਟਰੈ- ਅਸੀਂ ਤਾਂ ਉਹ ਨਹੀਂ ਕਰਿਆ।
ਹੂੰ ਹੂੰ
ਤੇਰੇ ਡੈਡੀ ਨੇ ਮੈਨੂੰ ਟਰੈਕਟਰ ਸਿਖਾਇਆ, ਮੈਂ ਤਾਂ ਅਠਾਹਠ ਦੇ ਵਿੱਚ ਆਪਣੇ ਟਰੈਕਟਰ ਲਿਆ।
ਹੂੰ ਹੂੰ
ਮੈਂ ਤਾਂ ਟਰੈਕਟਰ ਟਰੈਕਟਰ ਚਲਾਇਆ ਬੇਟੇ, ਆਪਾਂ ਨੇ ਨਾ ਬਲਦ ਹੱਕੇ ਨਾ ਕੁਛ ਉਹਦਾ।
ਹੂੰ ਉਹਨਾਂ ਨੇ ਹਲ- ਹੱਥੀਂ ਕੰਮ ਕਰਿਆ।
ਲੈ ਲੈ ਜੇ ਸਵੇਰੇ ਨਾ ਚਾਰ ਵਜੇ ਨਾ ਉੱਠਣਾ, ਪੈਣੀ ਪੈਣੀ ਵੱਜਦੀ ਸੀ ਪੈਣੀ, ਜਿਹੜਾ ਮੇਰਾ ਚਾਚਾ ਬਾਬੂ ਹੈ ਨਾ, ਬਾਬੂ ਹੈਂ,
ਹੂੰ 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 ਹਾਂ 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 ਹਾਂ। ਪਰ ਦੇਖੋ, ਅਹ, ਜੇ ਇੰਨੇ ਝੰਡੇ ਵੇ ਸੀ ਤਾਂ ਹੀ ਕੰਮ ਕਰਦੇ।
ਹਾਂ, ਪੈਣੀ ਵੱਜਦੀ ਸੀ।
ਹਾਂ।
ਔਰ ਮੂਹਰੇ ਕਦੇ ਵੀ ਨਾ ਜਵਾਬ ਨਹੀਂ ਦੇਣਾ, ਚਾਹੇ ਉਹਨੇ ਐਂ ਕਹਿ ਦਿਆ ਵੀ ਇੱਧਰ ਨੂੰ ਚਲਿਆ ਜਾ, ਖੂਹ 'ਚ ਗਿਰ ਜਾ, ਖੂਹ 'ਚ ਗਿਰਨਾ ਪੈਂਦਾ ਵਾ।
ਹੂੰ ਹੂੰ ਬਿਲਕੁਲ।
ਹਾਂ
ਗੱਲ ਇਹੀ ਹੈ ਵੀ ਆਪਣੇ ਬਜ਼ੁਰਗਾਂ ਦੀ ਇੰਨੀ ਗੱਲ ਮੰਨੀ ਤਾਂ ਆਪਣੀ ਕਬੀਲਦਾਰੀ ਕਿਉਟੀ ਸਾਰੀ ਇੱਥੇ ਤੱਕ ਪਹੁੰਚੇ।
ਹਾਂ,
ਪਰ ਉਹੀ ਗੱਲ ਹੈ ਨਾ ਵੀ ਉਹਨਾਂ ਲੋਕਾਂ ਦੀ ਦੇਣ ਤਾਂ ਆਪਾਂ ਦੇ ਹੀ ਨਹੀਂ ਸਕਦੇ।
ਨਾ ਨਾ ਨਾ, ਉੱਥੇ ਤੱਕ ਆਪਾਂ ਪਹੁੰਚ ਨਹੀਂ ਸਕਦੇ।
ਹਾਂ।
ਉਹ ਤਾਂ ਹੈ ਹੀ ਨਹੀਂ ਹੁਣ ਹਿੰਮਤ ਕਿਸੇ 'ਚ।
ਹੂੰ
ਹੁਣ ਤਾਂ ਬੰਦਾ ਤੁਸੀਂ ਦੇਖ ਲਿਓ, ਪਾਣੀ ਦਾ ਗਲਾਸ ਨਹੀਂ ਪੀਂਦਾ ਭਰ ਕੇ, ਉਹ ਵੀ ਕਹਿੰਦਾ ਮੈਨੂੰ ਭਰਿਆ ਭਰਾਇਆ ਮਿਲ ਜੇ।
ਹਾਂ। ਸੋ ਅਸੀਂ ਕਹਾਂਗੇ ਵੀ ਇਹ ਨਖਿੱਧਪਣਾ।
ਹਾਂ, ਭਰਿਆ ਭਰਾਇਆ ਮਿਲ ਜੇ, ਆ ਕਰਦਾ ਨਹੀਂ ਕੋਈ ਕੁਛ, ਜਮਾਂ ਵਿਹਲੜ, ਜਮਾਂ ਸਾਫ ਵਿਹਲੜ।
ਹੂੰ ਹੂੰ ਹਾਂ। ਸੋ ਜੇ ਤੁਸੀਂ ਮਿਹਨਤ ਵੀ ਕਰੋਗੇ, ਲਗਨ, ਜਿਵੇਂ ਤੁਸੀਂ ਦੱਸਿਆ, ਕੰਮ ਭੱਜਦਾ ਹੈ, ਜ਼ਰੂਰ ਭੱਜਦਾ, ਅੱਗੇ ਅੱਗੇ ਭੱਜਦਾ।
ਹੁਣ ਤਾਂ ਜੋ ਕਹਿ ਦੇ ਸੋ ਠੀਕ। ਹਾਂ, ਲੈ ਲਓ, ਉਹਦੇ ਅੱਗੇ ਅੱਗੇ ਭੱਜੇਗਾ ਕੰਮ।
ਹਾਂ।
ਹਾਂ,
ਸੋ ਗੱਲ ਹੈ ਹਿੰਮਤ ਦੀ ਹੈ ਔਰ
ਉਹ ਉਹ ਉਸ ਕੰਮ, ਕਿਸੇ ਵੀ ਕੰਮ ਨੂੰ ਹੱਥ ਪਾ ਲੈਣਾ, ਮੈਂ ਉਹ ਕੰਮ ਕਰ ਦੇਣਾ ਹੀ ਉਹਨੇ, ਛੱਡਣਾ ਨਹੀਂ ਹੈ, ਫਤਿਹ ਕਰ ਦੇਗਾ, ਉਹ ਕੰਮ ਫਤਿਹ ਕਰ ਦੇਗਾ।
ਹੂੰ ਹੂੰ ਫਤਿਹ ਕਰਨਾ। ਹਾਂ ਹਾਂ।
ਹੁਣ ਪਹਿਲਾਂ ਜਿਹੜੇ ਸਿੱਖ ਪੁਰਾਣੇ ਤੇ ਉਹ ਤਾਂ ਹੀ ਆਪਣਾ ਪੰਜਾਬ ਤਾਂ ਹੀ ਐਡੇ ਐਡੀ ਦੂਰ ਤੱਕ ਇਹਦੀ ਆਵਾਜ਼ ਆ ਰਹੀ ਹੈ ਵੀ ਇੱਥੇ ਤੱਕ ਪੰਜਾਬ ਤੋਂ ਹੈਂ।
ਹੂੰ ਬਿਲਕੁਲ। ਹੂੰ ਅੱਜ ਵੀ ਹੈ, ਅੱਜ ਜ਼ਮੀਨ 'ਚ ਅਸਰ ਤਾਂ ਹੈ ਹਾਲੇ ਵੀ।
ਹਾਂ ਹਾਂ, ਉਹ ਤਾਂ ਜਿਹੜੇ ਪਰਿਵਾਰਾਂ 'ਚ ਇਹੋ ਜਿਹੇ ਬੰਦੇ ਤੇ ਉਹਨਾਂ ਦੇ ਪਰਿਵਾਰਾਂ 'ਚ ਹੈਗਾ ਅਸਰ।
ਹਾਂ। ਹਾਂਜੀ। ਹਾਂ, ਬਿਲਕੁਲ।
ਹਾਂ, ਆਪਣੇ ਹੈਗੇ ਆ ਵਿੱਚ, ਆਪਣੇ ਪਿੰਡ ਦੇ ਵਿੱਚ ਇਹੋ ਇਹੋ ਜਿਹੇ ਪਰਿਵਾਰ ਹੈ, ਪਰਿਵਾਰ ਹੈ ਜਿਹੜੇ ਕਿ ਜਿਹੜਿਆਂ ਨੇ ਕਿੱਥੇ ਤੇ ਕਿੱਥੇ ਕੰਮ ਖਿੱਚ ਲਏ ਤੇ।
ਚਲੋ ਆਪਾਂ ਹੂੰ ਹੂੰ
ਕਿੰਨੇ ਕਿੰਨੇ ਜ਼ਮੀਨ ਬਣਾਈ ਆ ਉਹਨਾਂ ਨੇ, ਬਹੁਤ ਵਧੀਆ ਕੰਮ ਕਰਿਆ।
ਹਾਂ, ਬ- ਸੋ ਆਖਿਰ 'ਚ ਕੀ ਕਹਿਣਾ ਚਾਹੋਗੇ, ਜੇਕਰ ਕੋਈ ਮਿਹਨਤ ਕਰੂਗਾ, ਲਗਨ ਕਰੂਗਾ ਤਾਂ ਜ਼ਰੂਰ ਪਹੁੰਚੂਗਾ ਇੱਥੇ ਤੱਕ?
ਦੇਖੋ ਜੀ, ਸਭ ਤੋਂ ਜ਼ਿਆਦਾ ਜਿਸ ਬੰਦੇ ਨੇ ਤਰੱਕੀ ਕਰਨੀ ਹੈ, ਜਿਹੜਾ ਬੰਦਾ ਆਪਣੀ ਐਨ ਸੱਚੇ ਇਮਾਨਦਾਰੀ ਨਾਲ ਕਿਰਤ ਕਰ ਰਿਹਾ, ਉਹ ਕਦੇ ਪਿੱਛੇ ਨਹੀਂ ਗਿਰਦਾ, ਕਦੇ ਪਿੱਛੇ ਨਹੀਂ ਗਿਰਦਾ।
ਕਰਨੀ ਹੈ। ਹੂੰ। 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 ਜ਼ਰੂਰ ਪਰਮਾਤਮਾ ਬਰਕਤ ਪਾਉਂਦਾ।
ਹਾਂ, ਉਹਨੂੰ ਦੰਦਾ ਜਾਏਗਾ ਰੱਬ।
ਸੋ ਬਹੁਤ ਵਧੀਆ ਲੱਗਿਆ, ਜੀ ਕਰਦਾ ਹੋਰ ਵੀ ਗੱਲਾਂ ਕਰੀਏ, ਪਰ ਅੱਜ ਇੰਨੀ ਹੈ, ਫੇਰ ਕਦੇ ਕਰਾਂਗੇ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।